ਵਾਹਿਗੁਰੂ ਗੁਰੂ ਨਾਨਕ ਸਾਹਿਬ ਧਾਰ ਕੈ ਮੂਰਤ ਹੈ ਜਗ। ਆਓ ਅਸੀਂ ਪਾਵਨ ਪਵਿੱਤਰ ਇਤਿਹਾਸ ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਗੁਰੂ ਨਾਨਕ ਸਾਹਿਬ ਜੀ ਦਾ ਪਾਵਨ ਇਤਿਹਾਸ ਅਸੀਂ ਪੜ੍ਹਦੇ ਸੁਣਦੇ ਆ ਰਹੇ ਹਾਂ। ਬੇਨਤੀ ਇਹ ਆ, ਜਦੋਂ ਅਸੀਂ ਗੁਰਬਾਣੀ ਪੜ੍ਹਦੇ ਹਾਂ ਨਾ, ਤੇ ਗੁਰਬਾਣੀ ਵਿੱਚ ਇੱਕ ਸ਼ਬਦ ਬੜਾ ਪਿਆਰਾ ਆਉਂਦਾ, ਗੁਰੂ ਨਾਨਕ ਜਿਨ ਸੁਣਿਆ ਵੇਖਿਆ। ਸਾਰੇ ਪੜ੍ਹੋ ਜੀ ਇੱਕ ਵਾਰੀ, ਗੁਰੂ ਨਾਨਕ ਜਿਨ ਸੁਣਿਆ। ਭਾਵੇਂ ਥੋੜਾ ਵਿਚਾਰ ਲਈਏ, ਕੋਈ ਜ਼ਰੂਰੀ ਨਹੀਂ ਆਪਾਂ ਜ਼ਿਆਦਾ ਜਾਣਾ, ਥੋੜੀ ਗੱਲ ਕਰ ਲਈਏ, ਪਰ ਕਰਾਂਗੇ ਆਨੰਦ ਨਾਲ। ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਨੂੰ ਸੁਣਿਆ ਤੇ ਦੂਜਾ ਹੁੰਦਾ ਵੇਖਣਾ, ਇਹਨਾਂ ਦੀਦਿਆਂ ਨਾਲ, ਇਹਨਾਂ ਅੱਖਾਂ ਨਾਲ ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਦਾ ਦੀਦਾਰ ਕੀਤਾ, ਉਹਨਾਂ ਦਾ ਇਤਿਹਾਸ ਪੜ੍ਹਿਓ। ਜਿਨ੍ਹਾਂ ਨੇ ਸੁਣ ਲਿਆ, ਉਹਨਾਂ ਦੀ ਜ਼ਿੰਦਗੀ ਤੇ ਨਾਨਕ ਨਦਰੀ ਨਦਰ ਨਿਹਾਲ ਹੋ। ਪਤਾ ਨਹੀਂ ਅਸੀਂ ਕਿੱਦਾਂ ਸੁਣਦੇ ਆਂ, ਬਦਕਿਸਮਤੀ ਹੈ ਸਾਡੀ। ਅੱਜ ਅਸੀਂ ਪਤਾ ਨਹੀਂ ਕਿੱਦਾਂ ਸੁਣਦੇ ਆਂ ਗੁਰੂ ਨਾਨਕ ਸਾਹਿਬ ਨੂੰ, ਪਤਾ ਨਹੀਂ ਕਿੱਦਾਂ ਵੇਖ ਰਹੇ ਹਾਂ ਅਸੀਂ। ਅੱਜ ਬਹੁਤਾਤ ਨਾ ਸੁਣ ਕੇ ਭਲਾ ਹੋਇਆ, ਨਾ ਵੇਖ ਕੇ ਭਲਾ ਹੋਇਆ। ਅਸੀਂ ਕਿੰਨੀ ਯਾਤਰਾ ਕਰਦੇ ਹਾਂ, ਕਿੰਨੇ ਗੁਰੂ ਸਾਹਿਬਾਨਾਂ ਦੇ ਪਾਵਨ ਸਥਾਨਾਂ ਤੇ ਜਾਂਦੇ ਹਾਂ, ਪਿਕਨਿਕ ਬਣ ਕੇ ਰਹਿ ਗਿਆ, ਟੂਰ ਬਣ ਕੇ ਰਹਿ ਗਿਆ। ਜਦੋਂ ਆਈਏ ਹਾਜ਼ਰ ਹੋ ਕੇ ਆਈਏ। ਜਦੋਂ ਅਸੀਂ ਸਵਈਏ ਪੜ੍ਹਦੇ ਹਾਂ, ਸਵਈਆਂ ਦੇ ਵਿੱਚ ਭੱਟ ਸਾਹਿਬਾਨਾਂ ਦੇ ਸਵਈਏ ਵੀ ਨੇ ਔਰ ਗੁਰੂ ਸਾਹਿਬਾਨਾਂ ਦੇ ਸਵਈਏ ਨੇ, ਉਹਨਾਂ ਅੰਦਰ ਯੁੱਗਾਂ ਦੀ ਗੱਲ ਕੀਤੀ ਹੈ। ਸਤਜੁਗ ਤੈ ਮਾਣਿਓ ਛਲਿਓ ਬਲ ਬਾਵਨ ਭਾਇਓ, ਤ੍ਰੇਤੇ ਤੈ ਮਾਣਿਓ RAM ਰਘਵੰਸ ਕਹਾਇਓ, ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਿਰਤਾਰਥ ਕੀਓ। ਜਿਹੜੇ ਬਾਣੀ ਜਾਣਦੇ ਹੋ ਪੜੋ ਇੱਕ ਵਾਰੀ। ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਿਰਤਾਰਥ ਕੀਓ, ਉਗਰ ਸੈਨ ਕੋ ਰਾਜ ਅਭੈ ਭਗਤ ਹੈ ਜਨ ਦਿਓ। ਤੇ ਅੱਗੇ ਪਤਾ ਕੀ ਆਇਆ ਜਦੋਂ ਕਲਯੁਗ ਦੀ ਗੱਲ ਆਈ? ਕਲਯੁਗ ਪ੍ਰਮਾਣ ਨਾਨਕ ਗੁਰ। ਆਪਣੀ ਮਰਜ਼ੀ ਨਾਲ ਨਹੀਂ ਗੁਰੂ ਨਾਨਕ ਸਾਹਿਬ ਗੁਰੂ ਬਣੇ। ਕਈਆਂ ਦੇ ਖਿਆਲ ਆਇਆ ਹੋਣਾ ਵੀ ਗੁਰੂ ਨਾਨਕ ਸਾਹਿਬ ਨੇ ਵੇਖਿਆ ਵੀ ਸਮਾਂ ਜਿਹੜਾ ਨਾ ਇਹ ਆਪਾਂ ਆਪਣੀ ਮਰਜ਼ੀ, ਜਿਵੇਂ ਆਪਣੀ ਮਰਜ਼ੀ ਨਾਲ ਇੱਥੇ ਗੁਰੂ ਬਣਦੇ ਨੇ, ਕੋਈ ਸੰਤ ਬਣਦਾ, ਕੋਈ ਬਾਬਾ, ਆਪਣੀ ਮਰਜ਼ੀ ਨਾਲ ਨਹੀਂ ਬਣੇ। ਪ੍ਰਮਾਣ ਕਿੱਥੋਂ ਪ੍ਰਮਾਣ ਹੋਏ ਜੀ? ਕਲਯੁਗ ਪ੍ਰਮਾਣ ਕੌਣ? ਨਾਨਕ ਗੁਰ। ਫੇਰ ਰਸਨਾ ਕਰੋ ਇੱਕ ਵਾਰੀ ਪਵਿੱਤਰ। ਕਲਯੁਗ ਪ੍ਰਮਾਣ ਨਾਨਕ ਗੁਰ ਅੰਗਦ ਅਮਰ ਕਹਾਇਓ।
ਸ੍ਰੀ ਗੁਰੂ ਰਾਜ ਅਬਚਲ ਅਟਲ ਆਦ ਪੁਰਖ ਫਰਮਾਇਓ। ਇਹ ਤੇ ਗੁਰੂ ਨਾਨਕ ਸਾਹਿਬ ਆਪਣੀ ਮਰਜ਼ੀ ਨਾਲ ਨਹੀਂ ਆਏ। ਕਿਵੇਂ ਆਏ ਨੇ ਜੀ? ਕਿਸੇ ਨੇ ਉਹਨਾਂ ਨੂੰ ਗੁਰੂ ਦੇ ਰੂਪ ਵਿੱਚ ਵੇਖਿਆ, ਕਿਸੇ ਨੇ ਜੋਗੀ ਦੇ ਰੂਪ ਵਿੱਚ ਵੇਖਿਆ, ਕਿਸੇ ਨੇ ਵੇਖਿਆ ਹਿੰਦੂਆਂ ਦਾ ਪੀਰ ਆ, ਕਿਸੇ ਨੇ ਵੇਖਿਆ ਮੁਸਲਮਾਨਾਂ ਦੇ ਆ, ਕਿਸੇ ਨੇ ਗੁਰੂ ਪੀਰ ਪੈਗੰਬਰ ਔਲੀਆ ਅਵਤਾਰ ਸਮਝਿਆ। ਅਸਲ ਵਿੱਚ ਹੈ ਕੀ ਸੀ? ਕੌਣ ਸਨ ਗੁਰੂ ਨਾਨਕ ਸਾਹਿਬ? ਗੁਰੂ ਨਾਨਕ ਸਾਹਿਬ ਜਦੋਂ ਅਸੀਂ ਉਹਨਾਂ ਬਾਰੇ ਅੰਦਰੋਂ ਪੜ੍ਹੀਏ ਨਾ, ਉਹ ਤੇ ਜੋਤ ਰੂਪ ਹਰ ਆਪ। ਇੱਕ ਵਾਰੀ ਜਾ ਕੇ ਪੜ੍ਹੋ, ਐਦਾਂ ਨਹੀਂ ਵੀ ਬੈਠੇ ਆ ਤੇ ਪੜ੍ਹਤਾ ਨਹੀਂ, ਜਾ ਕੇ ਪੜ੍ਹੋ ਇੱਕ ਵਾਰੀ, ਫਿਰ ਆਨੰਦ ਆਏਗਾ। ਫਿਰ ਸੱਚ ਜਾਣਿਓ, ਅੱਜ ਸੁਣ ਕੇ ਚੱਲ ਜਿਓ, ਅੱਜ ਜ਼ਿੰਦਗੀ ਨਿਹਾਲ ਹੋ ਜਾਣੀ ਹੈ। ਆਖੋ ਸਤਨਾਮ। ਪੜ੍ਹਿਓ ਇੱਕ ਵਾਰੀ, ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ। ਉਹ ਮਾਲਕ ਪਰਮੇਸ਼ਰ ਦਾ ਨਿਰਗੁਣ ਦਾ ਸਰਗੁਣ ਸਰੂਪ ਸਨ। ਕਿੱਡੀਆਂ ਵੱਡੀਆਂ ਬਖਸ਼ਿਸ਼ਾਂ ਲੈ ਕੇ, ਕਿੱਡੀ ਵੱਡੀ ਤਾਕਤ ਪਰਮੇਸ਼ਰ ਦੇ ਘਰੋਂ ਬਰੋਸਾਏ ਹੋਏ ਆਏ। ਕਿਸੇ ਆਮ ਬੰਦੇ ਦੇ ਬਰੋਸਾਏ ਹੋਏ ਨਹੀਂ ਸਨ। ਕਿਸੇ ਆਮ ਦੁਨੀਆਦਾਰ ਨੇ ਗੱਦੀ ਨਹੀਂ ਦਿੱਤੀ। ਕਿਸੇ ਆਮ ਚਲਦੀ ਹੋਈ ਗੱਦੀ ਦੇ ਉਹ ਦੁਆਰੇ ਰਹਿਬਰ ਗੁਰੂ ਨਹੀਂ ਬਣੇ, ਨਹੀਂ ਜੀ। ਉਹ ਤੇ ਧੁਰੋਂ ਨਵਾਜੇ ਹੋਏ ਸਨ। ਕਿੱਡੀਆਂ ਬਖਸ਼ਿਸ਼ਾਂ ਸਨ। ਆ ਤੁਸੀਂ ਪਿੱਛੇ ਪੜ੍ਹ ਕੇ ਆਏ ਹੋ ਨਾ, ਪਿੱਛੇ ਵਿਚਾਰ ਕੇ ਸੁਣ ਕੇ ਆਏ ਜਿਹੜੇ ਰੋਜ਼ਾਨਾ ਤੁਹਾਡੇ ਚ ਆਉਣ ਵਾਲੇ ਨੇ, ਔਰ ਤੁਹਾਡੇ ਤੋਂ ਕਿਤੇ ਜ਼ਿਆਦਾ ਗਿਣਤੀ, ਹਜ਼ਾਰਾਂ ਦੀ ਗਿਣਤੀ ਵਿੱਚ ਲੋਕੀ ਘਰਾਂ 'ਚ ਬਹਿ ਕੇ ਲਾਈਵ ਟੈਲੀਕਾਸਟ ਵੀ ਸੁਣ ਰਹੇ ਨੇ। ਤੇ ਉਹਨਾਂ ਨੂੰ ਵੀ ਬੇਨਤੀ ਹੈ ਭਾਈ, ਹਾਜ਼ਰ ਹੋ ਕੇ ਇੱਕ ਵਾਰੀ ਗੁਰੂ ਕੇ ਬਚਨ, ਗੁਰੂ ਕਾ ਇਤਿਹਾਸ ਸੁਣਿਓ। ਕਿਤੇ ਸਾਡਾ ਗਾਇਆ ਤੁਹਾਡਾ ਸੁਣਿਆ ਪ੍ਰਵਾਨ ਹੋ ਜਾਏ। ਸਾਰੀ ਜ਼ਿੰਦਗੀ ਲੰਘ ਜਾਂਦੀ ਹੈ ਇਤਿਹਾਸ ਸੁਣਦਿਆਂ ਪੜ੍ਹਦਿਆਂ, ਗੁਰੂ ਕੇ ਦਰਬਾਰ ਵਿੱਚ ਨਮਸਕਾਰਾਂ ਕਰਦਿਆਂ, ਪਰ ਜ਼ਿੰਦਗੀ ਬਦਲਦੀ ਨਹੀਂ। ਕਦੋਂ ਬਦਲਦੀ ਹੈ ਜੀ? ਸਰੀਰ ਦਾ ਝੁਕਣਾ ਝੁਕਣਾ ਨਹੀਂ ਹੁੰਦਾ, ਜਿੱਦੇ ਮਨ ਝੁਕ ਜਾਏ ਗੁਰੂ ਅੱਗੇ, ਜਿੱਦੇ ਮਨ ਪ੍ਰਵਾਨ ਕਰ ਲਏ। ਕੱਲ ਸੁਣਿਆ ਤੁਸੀਂ ਆਪ ਜੀ ਨੇ ਗੁਰੂ ਨਾਨਕ ਸਾਹਿਬ ਜੀ ਦਾ ਵਿਲੱਖਣ ਇਤਿਹਾਸ। ਪਿਤਾ ਨੇ ਮੱਝੀਆਂ ਚਾਰਨ ਲਾ ਦਿੱਤਾ। ਅੱਗੇ ਇੱਕੋ ਇਹੀ ਕਾਰ ਹੁੰਦੀ ਸੀ ਜੀ, ਹੋਰ ਕੋਈ ਕੰਮ ਹੁੰਦਾ ਨਹੀਂ ਸੀ। ਆ ਬਜ਼ੁਰਗ ਜਿੰਨੇ ਬੈਠੇ ਨੇ, ਇਹ ਵੀ ਇਹਨਾਂ ਦਾ ਕੰਮ ਸੀ ਮੱਝੀਆਂ ਚਾਰਨੀਆਂ। ਹਰ ਇੱਕ ਬੰਦਾ ਹੀ ਮਾਲ ਚਾਰਦਾ ਹੁੰਦਾ ਸੀ, ਹੋਰ ਕੋਈ ਕੰਮ ਨਹੀਂ ਸੀ ਹੁੰਦਾ। ਪਿਤਾ ਨੇ ਕਿਹਾ, ਪੁੱਤਰਾ ਜੇ ਹੋਰ ਕਾਰਜ ਨਹੀਂ ਤੇ ਮੱਝੀਆਂ ਚਾਰ ਲਾ।
ਮੱਝੀਆਂ ਚਾਰਨ ਗਏ, ਪਰ ਉਹ ਮੱਝੀਆਂ ਚਾਰਨ ਤੇ ਆਏ ਨਹੀਂ ਸਨ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਇਸ ਸੰਸਾਰ ਉੱਤੇ ਉਹ ਮੋਦੀ ਖਾਨਾ ਚਲਾਉਣ ਵੀ ਨਹੀਂ ਆਏ। ਧੰਨ ਗੁਰੂ ਨਾਨਕ ਸਾਹਿਬ ਇੱਥੇ ਦੁਨੀਆ ਦੀ ਕੋਈ ਕਾਰ ਵੀ ਨਹੀਂ ਕਰਨ ਆਏ। ਫਿਰ ਕੀ ਕਰਨ ਆਏ ਜੀ ਉਹ? ਮੇਰੇ ਤੋਂ ਪਹਿਲਾਂ ਗੁਰੂ ਕੇ ਪਿਆਰ ਵਾਲੇ ਰਾਗੀ ਸਿੰਘ ਇੱਕ ਸ਼ਬਦ ਪੜ੍ਹਦੇ ਸੀ ਪਹਿਲਾਂ, ਕਿਹੜਾ? ਜਨਮ ਮਰਨ ਦੁਹੂ ਮੈਂ ਨਹੀਂ। ਉਹ ਤੇ ਦੋਨਾਂ 'ਚ ਵੀ ਨਹੀਂ ਆਇਆ। ਧੰਨ ਗੁਰੂ ਨਾਨਕ ਸਾਹਿਬ ਨਾ ਜਨਮ 'ਚ ਨਾ ਮਰਨ 'ਚ। ਕਿਵੇਂ ਆਏ ਜੀ ਉਹ? ਜਨ ਪਰਉਪਕਾਰੀ ਆਏ, ਉਹ ਪਰਉਪਕਾਰ ਕਰਨ ਆਏ ਨੇ। ਇੱਕ ਹੁੰਦਾ ਉਪਕਾਰ, ਉਪਕਾਰ ਤੇ ਸਾਰੇ ਕਰਦੇ ਆ ਅਸੀਂ। ਇੱਕ ਹੁੰਦਾ ਪਰਉਪਕਾਰ। ਉਪਕਾਰ ਆਪਣੇ ਲਈ ਹੁੰਦਾ ਹੈ, ਉਪਕਾਰ ਸਾਰੇ ਕਰਦੇ ਆ। ਇੱਕ ਹੁੰਦਾ ਪਰਉਪਕਾਰ, ਉਹ ਕਿਸੇ ਦੂਜੇ ਲਈ, ਕਿਸੇ ਬਗਾਨੇ ਲਈ ਹੁੰਦਾ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜ਼ਿੰਦਗੀ ਆਪਣਿਆਂ ਲਈ ਨਹੀਂ ਲਾਈ, ਉਹਨਾਂ ਨੇ ਭੁੱਲੀ ਭਟਕੀ ਮਨੁੱਖਤਾ ਨੂੰ, ਜਿਨ੍ਹਾਂ ਨੂੰ ਜਾਣਦੀ ਨਹੀਂ, ਡਿੱਗਿਆ ਪਿਆ ਨੂੰ ਉਠਾਇਆ, ਹਨੇਰੇ 'ਚ ਪਈ ਮਨੁੱਖਤਾ ਨੂੰ ਸੱਚ ਦਾ ਰਾਹ ਵਿਖਾਇਆ। ਫਿਰ ਪੜ੍ਹਿਓ ਇੱਕ ਵਾਰੀ, ਜਨਮ ਮਰਨ ਦੂਹੂੰ ਤੇ ਨਾਹੀ, ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਣ, ਹਰ ਸਿਉ ਲੈਣ ਮਿਲਾਏ। ਉਹ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਆ ਲੋਕਾਂ ਨੂੰ, ਭਟਕਿਆਂ ਨੂੰ, ਭੁੱਲਿਆਂ ਨੂੰ ਹਰੀ ਨਾਲ ਮਿਲਾਉਣ ਆਏ ਸੀ। ਆਖੋ ਸਤਨਾਮ। ਆਏ ਤੇ ਜਿਵੇਂ ਆਮ ਮਨੁੱਖਤਾ ਪੈਦਾ ਉਵੇਂ ਪੈਦਾ ਹੋਏ ਨਾ। ਇੱਕ ਮੈਂ ਉਦਾਹਰਨ ਦੇਣ ਲੱਗਿਆ, ਸਮਝ ਆ ਜਾਏਗੀ। ਜੇਲ੍ਹ ਵਿੱਚ ਕੈਦੀ ਹੁੰਦੇ ਨੇ, ਜੇਲ੍ਹ ਵਿੱਚ ਸੁਪਰਡੈਂਟ ਵੀ ਹੁੰਦਾ ਤੇ ਜੇਲ੍ਹ ਵਿੱਚ ਇੱਕ ਡਾਕਟਰ ਇਲਾਜ ਕਰਨ ਜਾਂਦਾ। ਉਹਨਾਂ ਦਾ ਜਾਣ ਵਿੱਚ ਫਰਕ ਹੁੰਦਾ। ਇੱਕ ਤੇ ਕੈਦੀ ਆ, ਉਹਦੇ ਰਹਿਣ ਵਿੱਚ ਵੀ ਫਰਕ ਹੁੰਦਾ, ਉਹਦੇ ਜਾਣ ਵਿੱਚ ਵੀ ਫਰਕ ਹੁੰਦਾ। ਇੱਕ ਸੁਪਰਡੈਂਟ ਹੁੰਦਾ, ਉਹਦਾ ਵੀ ਰਹਿਣਾ ਵੱਖਰਾ ਹੁੰਦਾ। ਇੱਕ ਇਲਾਜ ਕਰਨ ਜਾਂਦਾ, ਉਹ ਆਉਂਦਾ ਇਲਾਜ ਕਰਦਾ ਤੇ ਚਲਾ ਜਾਂਦਾ। ਉਹਦਾ ਕੈਦੀਆਂ ਨਾਲ ਕੋਈ ਮਤਲਬ ਨਹੀਂ ਹੁੰਦਾ, ਉਹਦਾ ਜੇਲ੍ਹ ਦੇ ਸੁਪਰਡੈਂਟਾਂ ਨਾਲ ਕੋਈ ਮਤਲਬ ਨਹੀਂ। ਉਹਨੇ ਇਲਾਜ ਕਰਨਾ ਤੇ ਕਰਕੇ ਚੱਲ ਜਾਣਾ। ਮੰਨੋ ਇਹ ਸੰਸਾਰ ਇੱਕ ਜੇਲ੍ਹ ਆ, ਅਸੀਂ ਸਾਰੇ ਜਿੰਨੇ ਵੀ ਆਪਾਂ ਇੱਥੋਂ ਦੇ ਕੈਦੀ ਆ। ਤੇ ਗੁਰੂ ਨਾਨਕ ਸਾਹਿਬ ਸਾਡਾ ਜੇਲ੍ਹ ਵਿੱਚ ਬੰਦ ਕੈਦੀਆਂ ਦਾ ਇਲਾਜ ਕਰਨ ਆਏ ਸੀ। ਆਖੋ ਸਤਨਾਮ। ਮੈਂ ਇੱਕ ਪੰਕਤੀ ਪੜ੍ਹ ਕੇ ਅੱਗੇ ਤੁਰੂੰਗਾ। ਭਾਈ ਗੁਰਦਾਸ ਜੀ ਕਹਿੰਦੇ ਨੇ, ਭਇਆ ਆਨੰਦ ਜਗਤ ਵਿੱਚ ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ। ਸਾਰੇ ਪੜ੍ਹੋ, ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ। ਭਇਆ ਆਨੰਦ ਜਗਤ ਵਿੱਚ, ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ। ਹੁਣ ਇੱਕ ਸਵਾਲ ਪੈਦਾ ਹੁੰਦਾ ਵੀ ਗੁਰੂ ਨਾਨਕ ਸਾਹਿਬ ਆਏ, ਆਏ ਤੇ ਸੀ, ਮੁੜ ਕੇ ਗਏ ਨਹੀਂ। ਆਖੋ ਸਤਨਾਮ। ਗਏ ਨਹੀਂ ਜੀ ਕਿਤੇ, ਉਹ ਇੱਥੇ ਹੀ ਨੇ। ਅੱਜ ਵੀ ਕੋਈ ਪਿਆਰ ਨਾਲ ਆਵਾਜ਼ ਮਾਰੇ, ਅੱਜ ਵੀ ਕੋਈ ਯਾਦ ਕਰੇ, ਉਹ ਤੇ ਉਡੀਕਦੇ ਨੇ ਅੱਜ ਵੀ। ਕੋਈ ਹੋਵੇ ਤੇ ਸਹੀ, ਕੋਈ ਯਾਦ ਤੇ ਕਰੇ। ਤੁਸੀਂ ਪੁੱਛੋਗੇ ਵੀ ਜੇ ਹੈ ਤੇ ਕਿੱਥੇ ਨੇ, ਕਹੋਗੇ ਨਾ ਜਦੋਂ ਅਰਦਾਸੀਆ ਸਿੰਘ।